ਇਹਦੇ ਚ ਮਹਾਰਾਜਾ ਰਣਜੀਤ ਸਿੰਘ ਦੀ ਯਾਨੀ ਇਹਨਾਂ ਨੇ ਫੋਟੋ ਤਿਆਰ ਕਰਨੀ ਹੈ।
ਫੋਟੋ ਤਿਆਰ ਕਰਨੀ, ਠੀਕ ਹੈ, ਠੀਕ ਹੈ।
ਇਹਦੇ ਵਿੱਚ ਜੀ।
ਜਿਸ ਤਰ੍ਹਾਂ ਬਾਈ ਨੇ ਕੰਮ ਕੀਤਾ ਨਾ ਬਾਈ ਜੀ, ਜਿਹੜੇ ਬੰਦੇ ਵੀ ਦੇਖਣ ਆਉਂਦੇ ਆ, ਪੁੱਛਦੇ ਆ ਵੀ ਮਿਸਤਰੀ ਸਾਹਿਬ ਦਾ ਨੰਬਰ ਦਿਓ, ਕਿਹੜੇ ਮਿਸਤਰੀ ਨੇ ਤਿਆਰ ਕੀਤਾ, ਸਪੈਸ਼ਲ ਮਿਸਤਰੀ ਆ ਕੋਈ। ਵੀਰ ਜੀ, ਮੋਰ ਬਣਾਉਣੇ ਆ ਅਸੀਂ।
ਅੱਛਾ, ਆਹ ਇੱਧਰਲੀ ਸਾਈਡ ਤੇ ਇੱਕ ਇੱਧਰ।
ਇੱਕ ਇੱਧਰ, ਇੱਕ ਇੱਧਰ ਜੀ।
ਠੀਕ ਹੈ ਜੀ।
ਤੇ ਉੱਪਰ
ਲਓ ਬਈ ਮਿੱਤਰੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਸ਼ਾਹੀ ਕਿਲੇ ਦਾ ਗੇਟ, ਜਿਹਦੇ ਤੇ ਬਾ ਕਮਾਲ ਕਲਾਕਾਰੀ ਕੀਤੀ ਗਈ ਆ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਸ਼ਾਹੀ ਕਿਲੇ ਦੇ ਵਾਂਗੂ ਮੇਨ ਗੇਟ ਜਿਹੜਾ ਤਿਆਰ ਕੀਤਾ ਬਈ ਵੀਰ ਨੇ, ਆਪਣੇ ਪਿੰਡ ਦਾ ਸ਼ੇਰਾ ਮਿਸਤਰੀ। ਬਾਈ ਮੋਗੇ ਸ਼ਹਿਰ ਦੇ ਵਿੱਚ ਵੀਰ ਨੇ ਬੱਲੇ ਬੱਲੇ ਕਰਾਤੀ ਆ ਬਾਈ, ਵੇਖ ਕੇ ਰੂਹ ਖੁਸ਼ ਹੋ ਗਈ ਆ। ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲੀ ਕੱਲੀ ਗੱਲ ਤੇ ਕਿੱਦਾਂ ਮੀਨਾਕਾਰੀ ਕੀਤੀ ਆ, ਸਾਰਾ ਤੁਹਾਨੂੰ ਦੱਸਾਂਗੇ A to Z। ਤੇ ਆਜੋ ਵੀਰ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ, ਹਾਂਜੀ, ਬਹੁਤ ਵਧੀਆ।
ਲਓ ਜੀ, ਇਹ ਆਪਣੇ ਪਿੰਡ ਦੀ ਮਿਸਤਰੀ ਸ਼ੇਰਾ ਸਿੰਘ, ਜਿਹਨੇ ਕਿ ਇਹ ਗੇਟ ਤਿਆਰ ਕੀਤਾ। ਤੇ ਹੁਣ ਵੀਰ ਨਾਲ ਕਰਦੇ ਆਂ ਗੱਲਬਾਤ ਵੀ ਕਿੰਨੀ ਮਿਹਨਤ, ਕਿੰਨਾ ਟਾਈਮ ਲੱਗਾ।
ਬਾਈ ਜੀ, ਇੱਥੇ ਤਕਰੀਬਨ 3.5 ਮਹੀਨੇ ਲੱਗ ਗਏ ਜੀ।
ਠੀਕ ਆ।
ਹਾਂਜੀ, ਤੇ ਜਿਵੇਂ ਆਹ ਚੀਜ਼ਾਂ ਬਣੀਆਂ ਹੋਈਆਂ ਸਾਰੀਆਂ, ਤੇ ਸਾਰੀਆਂ ਆਪਾਂ ਹੱਥੀਂ ਬਣਾਈਆਂ ਜੀ। ਇਹ ਆਪਾਂ ਸਾਰਾ ਹੱਥੀਂ ਬਣਾਇਆ ਜੀ।
ਸਾਰਾ A to Z ਜੋ ਵੀ ਹੈ।
ਜਿਵੇਂ ਆਹ ਗਮਲੇ ਬਣੇ ਹੋਏ ਆ ਜੀ, ਇਹ ਪਲਾਸਟਰ ਕਰਕੇ ਆਪਾਂ ਆਪ ਗਮਲਾ ਤਿਆਰ ਕੀਤਾ ਜੀ।
ਆਹ ਫੁੱਲ ਸਾਰਾ ਤੁਸੀਂ?
ਹਾਂਜੀ, ਆਪ ਤਿਆਰ ਕਰਦੇ ਜੀ ਸਾਰਾ ਕੁਝ ਜੀ।
ਠੀਕ ਆ।
ਹਾਂਜੀ, ਜਿਵੇਂ ਆਹ ਪਿੱਲਰ ਲੱਗਿਆ ਜੀ ਆਪਣਾ।
ਹਾਂਜੀ।
ਛੇ ਚੁੰਡਾ ਪਿੱਲਰ ਹੈ ਜੀ ਆਪਣਾ ਇਹ। ਠੀਕ ਹੈ ਜੀ।
ਠੀਕ ਆ।
ਟਾਇਲ ਦਾ ਕੱਟ ਕੇ ਛੇ ਚੁੰਡਾ ਪਿੱਲਰ, ਇਕੱਲੀ ਇਕੱਲੀ ਟਾਇਲ ਕੱਟ ਕੱਟ ਕੇ ਗ੍ਰਾਈਂਡਰ ਮਾਰ ਕੇ ਜੀ, ਸਿਰੇ ਤੱਕਰ ਪਿੱਲਰ ਲੱਗਦਾ ਜੀ।
ਇਹ ਗ੍ਰਾਈਂਡਰ ਤੁਸੀਂ ਪਹਿਲਾਂ ਮਾਰਦੇ ਕਿ ਬਾਅਦ ਚ ਸਾਰਾ ਲਾ ਕੇ?
ਪਹਿਲਾਂ ਤਿਆਰ ਕਰਨੀ ਪੈਂਦੀ, ਟਾਇਲ ਕੱਟਣੀ ਪੈਂਦੀ ਹੈ ਸਾਈਜ਼ 'ਚ ਹੀ।
ਠੀਕ ਆ।
ਜਦੋਂ ਫਿੱਟ ਹੋ ਗਿਆ ਪਿੱਲਰ, ਫਿਰ ਬਾਅਦ ਚ ਇਹਦੀ ਰਗੜਾਈ ਹੁੰਦੀ ਹੈ ਜੀ।
ਠੀਕ ਆ।
ਹਾਂਜੀ, ਤੇ ਜਿਵੇਂ ਉਹ ਉੱਪਰ ਬਣੇ ਜੀ ਰੋਸ਼ਨਦਾਨ, ਗਰਿੱਲਾਂ ਬਣੀਆਂ, ਉਹ ਲਾਏ ਆ।
ਜੀ, ਜੀ, ਜੀ।
ਆਹ ਬਣਾਏ ਆ, ਚਿੜੀਆਂ ਦੇ ਆਲ੍ਹਣੇ ਬਣਾਏ ਜੀ।
ਇਹ ਵੀ ਸਾਰਾ ਕੁਝ ਆਪ ਹੀ ਤਿਆਰ ਕੀਤਾ?
ਹਾਂਜੀ ਹਾਂ, ਜਿਵੇਂ ਉਹ ਚਿੜੀਆਂ ਦੇ ਆਲ੍ਹਣੇ ਬਣੇ, ਉਹ ਵੀ ਆਪ ਹੀ ਤਿਆਰ ਕੀਤੇ ਜੀ ਸਾਰੇ।
ਚੋ ਕਰਦੇ ਆ। ਆਹ ਦੇਖੋ ਤੁਸੀਂ, ਪਹਿਲਾਂ ਤਾਂ ਮੈਂ ਦੂਰੋਂ ਤੁਹਾਨੂੰ ਜ਼ੂਮ ਕਰਕੇ ਕੱਲੀ ਕੱਲੀ ਚੀਜ਼ ਦਿਖਾਉਣਾ। ਆਹ ਦੇਖੋ, ਪੂਰੀ ਕਾਰੀਗਰੀ ਕੀਤੀ ਗਈ ਆ। ਤੇ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਐਨ ਇੱਕ ਇੱਕ ਚੀਜ਼ ਤੁਸੀਂ ਨੋਟ ਕਰਿਆ ਜੋ, ਕਿੰਨੀ ਐਨ ਢੰਗ ਦੇ ਨਾਲ ਤੇ ਪੂਰੀ ਕਾਰੀਗਰੀ ਕੀਤੀ ਆ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਆ ਬਈ। ਮੇਰੀ ਤਾਂ ਆ ਕੇ ਇੱਥੇ ਹੋ ਗਈ ਰੂਹ ਖੁਸ਼। ਤੇ ਵੀਰ ਨਾਲ ਤਾਂ ਮੈਂ ਕਿਹਾ ਬਾਅਦ ਚੋਂ ਗੱਲ ਕਰਦੇ ਆ, ਤੇ ਪਹਿਲਾਂ ਇੱਕ ਵਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਚੱਲਦੀ ਵੀਡੀਓ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰਦੇ ਆ, ਤੁਹਾਡੇ ਲਈ ਖਾਸ ਬਣਾਈ ਆ। ਇਹ ਆਪਣੇ ਪਿੰਡ ਦਾ ਬਈ ਸ਼ੇਰਾ ਮਿਸਤਰੀ ਆ, ਜਿਹਦੀ ਕਿ ਇਹ ਕਾਰੀਗਰੀ ਆ। ਆਹ ਦੇਖੋ ਤੁਸੀਂ, ਰੂਹ ਖੁਸ਼ ਹੋ ਗਈ। ਵੀਰ ਕਹਿੰਦਾ 3, 3.5 ਮਹੀਨੇ ਲੱਗ ਗਏ ਆ, ਤੇ ਮੈਂ ਕਹਿੰਦਾ ਵੀ ਘੈਂਟ ਗੱਲਬਾਤ ਹੋਈ ਪਈ ਆ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ A to Z ਜਿੰਨੇ ਵੀ ਇਹ ਚ ਰੋਸ਼ਨਦਾਨ ਆ, ਆਹ ਸਾਹਮਣੇ ਤੁਸੀਂ ਲਾਲਟਨ ਜੀ ਦੇਖ ਰਹੇ ਹੋ, ਤੇ ਆਹ ਬਣੇ ਹੋਏ ਆਲ੍ਹਣੇ।
ਆਹ ਜਿਵੇਂ ਜੀ ਆਲੇ ਬਣੇ ਹੋਏ ਆ ਜੀ।
ਠੀਕ ਆ।
ਆਹ ਸਾਰਾ ਕੁਝ ਹੱਥੀਂ ਬਣਾਇਆ ਜੀ।
ਆਹ ਚੀਜ਼ ਵੀ ਤੁਸੀਂ ਆਪ ਹੀ ਬਣਾਈ ਆ?
ਬਣਾਇਆ ਜੀ। ਆਹ ਸਾਰਾ ਕੁਝ ਆ, ਜਿੰਨੇ ਵੀ ਡਿਜ਼ਾਈਨ ਬਣੇ, ਕਟਿੰਗ, ਸਾਰੇ ਹੱਥੀਂ ਬਣਦੇ ਜੀ।
ਠੀਕ ਆ।
ਠੀਕ ਹੈ ਜੀ। ਆਹ ਵੇਲਾਂ ਜਿਵੇਂ ਆਹ ਗੋਲਾ ਬਣਿਆ ਜੀ, ਇਹ ਸਾਰਾ ਹੱਥੀਂ ਬਣਾਇਆ ਜੀ। ਠੀਕ ਹੈ ਜੀ। ਆਹ ਸਾਰਾ ਕੁਝ ਵਿੱਚ ਹੱਥੀਂ ਹੈ ਜੀ। ਉਹ ਵਿਚਾਲੇ ਮੱਛੀਆਂ ਪਾਈਆਂ ਜੀ।
ਲਓ ਜੀ, ਮੱਛੀਆਂ ਦਾ ਡਿਜ਼ਾਈਨ ਵੀ ਵੇਖ ਲਓ ਤੁਸੀਂ, ਸਾਹਮਣੇ ਬਣਿਆ। ਹਾਂਜੀ।
ਇਹ ਸਾਰਾ ਕੁਝ ਹੱਥੀਂ ਬਣਿਆ ਜੀ, ਸਾਰਾ ਕੁਝ ਜਿੰਨਾ ਵੀ ਹੈ ਜੀ। ਇਸੇ ਤਰ੍ਹਾਂ ਹੀ ਕੱਲੀ ਕੱਲੀ ਟਾਇਲ ਕੱਟ ਕੇ, ਛੋਟੇ ਛੋਟੇ ਪੀਸ ਕਰਕੇ ਕੱਟ ਕੇ ਲੱਗਦੇ ਜੀ ਇਹ। ਅੱਡੋ ਅੱਡੀ ਡਿਜ਼ਾਈਨ ਬਣਦਾ ਜੀ। ਬਾਕੀ ਇਹਦਾ ਸਾਈਜ਼ ਹੈ ਜੀ, ਜਿਵੇਂ ਇਧਰੋਂ ਸਾਈਜ਼ ਰੱਖੀਦਾ, ਓਨਾ ਸਾਈਜ਼ ਬਰਾਬਰ ਇੱਕੋ ਜਿਹਾ ਰੱਖਣਾ ਪੈਂਦਾ ਜੀ।
ਠੀਕ ਹੈ, ਇਧਰੋਂ ਵੀ ਓਨਾ, ਉਧਰਲੀ ਸਾਈਡ ਵੀ ਓਨਾ।
ਪ੍ਰੋਪਰ ਮਿਹਨਤੀ ਜੇ। ਇਹ ਜੀ ਪਲਾਟ ਹੈਗਾ 25 ਬਾਈ 25 ਦਾ ਪਲਾਟ ਹੈ ਚੌੜਾ ਇਹ। 22-23 ਫੁੱਟ ਉੱਚਾ ਗੇਟ ਜੀ ਇਹ।
ਠੀਕ ਆ।
ਹਾਂਜੀ, ਇਹ ਮਾਲਕ ਨੂੰ ਸ਼ੌਂਕ ਸੀਗਾ ਜੀ।
ਅੱਛਾ।
ਸ਼ੌਂਕ ਸੀਗਾ। ਮੈਂ ਇਸੇ ਗਲੀ 'ਚ ਮੇਰਾ ਮਕਾਨ ਆ, ਇਸੇ ਗਲੀ 'ਚ ਮੈਂ ਰਹਿਣਾ, ਮੋਗੇ ਰਹਿਣਾ ਮੈਂ। ਵੈਸੇ ਮੇਰਾ ਪਿੰਡ ਭਲੂਰ ਆ। ਆ 5 ਸਾਲ ਹੋ ਗਏ ਮੈਨੂੰ ਆਏ ਨੂੰ ਇੱਥੇ। ਇਸੇ ਗਲੀ 'ਚ ਇਹਦੀ ਮੈਂ ਪਹਿਲਾਂ ਕੋਠੀ ਪਾਈ ਸੀ ਪਿੱਛੇ।
ਠੀਕ ਆ।
ਕੋਠੀ ਪਾਈ, ਉਸ ਤੋਂ ਬਾਅਦ ਇਹਨੇ ਮੈਨੂੰ ਨਕਸ਼ਾ ਲੈ ਕੇ ਦਿੱਤਾ ਗੇਟ ਦਾ, ਕਹਿੰਦਾ ਇਸ ਤਰ੍ਹਾਂ ਦਾ ਆਪਾਂ ਗੇਟ ਬਣਾਉਣਾ। ਮਿਸਤਰੀ ਸਾਹਿਬ ਬਣਾ ਲਓਗੇ? ਮੈਂ ਕਿਹਾ ਕੋਈ ਚੱਕਰ ਨਹੀਂ, ਬਣਾ ਦਿਆਂਗੇ ਆਪਾਂ।
ਠੀਕ ਆ, ਨਕਸ਼ਾ ਵੀਰ ਨੇ ਲਿਆ ਕੇ ਦਿੱਤਾ?
ਹਾਂਜੀ, ਨਕਸ਼ਾ ਵੀਰ ਨੇ ਲਿਆ ਕੇ ਦਿੱਤਾ ਜੀ।
ਜੀ।
ਸਭ ਕੁਝ ਤੇ ਡਿਜ਼ਾਈਨ ਜਿੰਨਾ ਬਣਾਇਆ ਜੀ, ਉਹ ਸਭ ਆਪਾਂ ਆਪਦੇ ਦਿਮਾਗ ਨਾਲ ਸਾਰਾ ਹੱਥੀਂ ਬਣਾਇਆ ਜੀ।
ਤੁਸੀਂ ਹੱਥੀਂ ਬਣਾਇਆ ਆਪਦੇ, ਹਨਾ?
ਨਕਸ਼ੇ ਦੇ ਵਿੱਚ ਇੰਨਾ ਡਿਜ਼ਾਈਨ ਹੈ ਨਹੀਂ ਸੀਗਾ ਜੀ।
ਅੱਛਾ, ਤੁਸੀਂ ਹੋਰ ਐਡ ਕੀਤਾ
ਆਪਦੇ ਵੱਲੋਂ ਜਿੰਨੇ ਵੀ ਆ, ਜਿਵੇਂ ਆਹ ਲਾਟਨਾਂ ਲਾਈਆਂ ਜਿਹੜੀਆਂ ਰਾਤ ਨੂੰ ਜਗਦੀਆਂ ਜੀ।
ਹੂੰ ਹੂੰ ਇਹ ਅੱਛਾ, ਇਹ ਚ ਬਲਬ ਲਾਏ ਆ?
ਹਾਂਜੀ, ਇਹ ਚ ਬਲਬ ਲਾਏ, ਲਾਟਨਾਂ ਲੂਟਨਾਂ ਸਾਰੀਆਂ ਅਸੀਂ ਆਪਦੇ ਕੋਲੋਂ ਤਿਆਰ ਕਰਕੇ ਲਾਈਆਂ ਜੀ।
ਠੀਕ ਹੈ, ਠੀਕ ਹੈ।
ਵੀਰ ਨੇ ਬਣਾਉਣਾ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਜੀ।
ਆਪਣਾ ਨੰਬਰ ਹੈ 9464980413 ਜੀ।
ਠੀਕ ਹੈ। ਇਹ ਜੇ ਕਿਸੇ ਨੇ ਦੇਖਣ ਆਉਣਾ ਹੋਵੇ, ਲੋਕੇਸ਼ਨ ਦੱਸਿਓ ਮਾੜੀ।
ਲੋਕੇਸ਼ਨ ਹੈ ਜੀ ਬੋਨਾ ਚੌਕ, ਹਰਗੋਬਿੰਦ ਨਗਰ।
ਹਰਗੋਬਿੰਦ ਨਗਰ।
ਹਾਂਜੀ, ਭੁਜੀਏ ਵਾਲੀ ਫੈਕਟਰੀ ਕੋਲ।
ਲਓ ਜੀ, ਹੁਣ ਵੀਰ ਨਾਲ ਵੀ ਕਰਦੇ ਆਂ ਗੱਲਬਾਤ, ਜਿਹਦਾ ਇਹ ਸ਼ੌਂਕ ਸੀਗਾ ਤੇ ਜਿਹੜੇ ਵੀਰ ਨੇ ਇਹ ਬਣਵਾਇਆ, ਤੇ ਵੀਰ ਨਾਲ ਵੀ ਕਰਦੇ ਆਂ ਗੱਲਬਾਤ ਵੀ ਕਿੱਦਾਂ ਸ਼ੌਂਕ ਜਾਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਬਾਈ, ਗੇਟ ਤਾਂ ਤੇਰਾ ਹੈਗਾ ਪੂਰਾ ਘੈਂਟ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ।
ਤੇ ਇਹ ਕਿਵੇਂ ਸ਼ੌਂਕ ਜਾਗਿਆ, ਕਿਵੇਂ ਬਣਿਆ ਤੁਹਾਡੇ ਮਾਈਂਡ ਦੇ ਵਿੱਚ ਵੀ ਆਪਾਂ ਆਹ ਹੀ ਗੇਟ ਤਿਆਰ ਕਰਨਾ?
ਬਾਈ ਜੀ, ਸ਼ੌਂਕ ਹੈ ਮੈਨੂੰ ਨਾ ਥੋੜਾ ਜਿਹਾ ਪੁਰਾਣੀਆਂ ਚੀਜ਼ਾਂ ਦਾ ਜ਼ਿਆਦਾ ਸ਼ੌਂਕ ਹੈ ਸ਼ੁਰੂ ਤੋਂ ਹੀ।
ਠੀਕ ਆ।
ਜਿੱਦਾਂ ਕਿ ਕਿਲੇ ਵਗੈਰਾ ਹੋ ਗਏ। ਮੈਨੂੰ ਉਹ ਪੁਰਾਣੀਆਂ ਚੀਜ਼ਾਂ ਦਾ ਸ਼ੌਂਕ ਕਰਕੇ ਮੇਰੇ ਮਨ ਦੀ ਤਮੰਨਾ ਸੀ ਵੀ ਇੱਕ ਦਿਨ ਮੈਂ ਭਾਵੇਂ ਛੋਟਾ ਬਣਾਵਾਂ, ਪਰ ਬਣਾਉਣੀ ਜ਼ਰੂਰ ਹੈ ਇਹ ਚੀਜ਼।
ਠੀਕ ਆ।
ਤੇ ਬਾਈ ਜੀ, ਫਿਰ ਉਹੀ ਸ਼ੌਂਕ ਨੂੰ ਚਲੋ ਪੂਰਾ ਕੀਤਾ ਜੀ।
ਪੂਰਾ ਕੀਤਾ। ਤੇ ਬਾਈ ਵਾਕਿਆ ਹੀ ਘੈਂਟ ਆ। ਤੇ ਕਿੰਨਾ ਕੁ ਟਾਈਮ ਲੱਗ ਗਿਆ ਤੇ?
ਬਾਈ ਜੀ, ਤਕਰੀਬਨ ਇਹਦੇ ਤੇ 3.5 ਮਹੀਨੇ ਦਾ ਵਕਤ ਲੱਗਿਆ ਜੀ।
ਠੀਕ ਆ।
ਹਾਂਜੀ।
ਕੁਛ ਆਪਦੇ ਵੱਲੋਂ ਵੀ ਥੋੜਾ ਜਿਹਾ ਮਾਈਂਡ ਨਾਲ ਬਣਾਇਆ ਕਿ ਨਕਸ਼ੇ ਨਾਲ ਹੀ ਸਾਰਾ ਬਣਾ ਲਿਆ, ਕਿ ਕੁਛ ਆਪਦਾ ਵੀ ਦਿਮਾਗ ਦਾ?
ਕੁਛ ਬਾਈ ਜੀ ਥੋੜਾ ਜਿਹਾ ਆਪਦੇ ਦਿਮਾਗ ਨੇ ਵੀ ਕੰਮ ਕੀਤਾ ਤੇ ਕੁਛ ਬਾਈ ਜੀ ਖੜੇ ਆ ਮਿਸਤਰੀ ਸਾਹਿਬ।
ਠੀਕ ਆ।
ਕੁਛ ਇਹਨਾਂ ਦੀ ਸਲਾਹ ਹੋਈ ਤੇ ਅਸੀਂ ਰਲ ਮਿਲ ਕੇ ਜੋ ਵੀ ਸਾਡੇ ਸਮਝ ਚ ਆਇਆ, ਅਸੀਂ ਉਹਦੇ ਮੁਤਾਬਕ ਇਹਨੂੰ ਤਿਆਰ ਕੀਤਾ।
ਕਿਵੇਂ ਲੱਗਾ ਵੀਰ ਦਾ ਕੰਮ ਤੁਹਾਨੂੰ, ਕਿਵੇਂ ਲੱਗਾ?
ਜਿਸ ਤਰ੍ਹਾਂ ਬਾਈ ਨੇ ਕੰਮ ਕੀਤਾ ਨਾ ਬਾਈ ਜੀ, ਜਿਹੜੇ ਬੰਦੇ ਵੀ ਦੇਖਣ ਆਉਂਦੇ ਆ, ਪੁੱਛਦੇ ਆ ਵੀ ਮਿਸਤਰੀ ਸਾਹਿਬ ਦਾ ਨੰਬਰ ਦਿਓ, ਕਿਹੜੇ ਮਿਸਤਰੀ ਨੇ ਤਿਆਰ ਕੀਤਾ, ਸਪੈਸ਼ਲ ਮਿਸਤਰੀ ਆ ਕੋਈ? ਮੈਂ ਕਿਹਾ ਹਾਂਜੀ, ਆਪਣਾ ਫਰੈਂਡ ਹੀ ਆ ਮੁੰਡਾ ਜੀ।
ਉਹਦਾ ਤਾਂ ਕੋਈ ਮੁੱਲ ਨਹੀਂ ਹੁੰਦਾ, ਪਰ ਚਲੋ ਆਪਾਂ ਜਿਹੜੇ ਬੰਦੇ ਵੇਖ ਰਹੇ ਆ ਵੀਡੀਓ ਜ਼ਰੂਰ ਪੁੱਛਣਗੇ।
ਬਾਈ ਜੀ, ਤਕਰੀਬਨ ਇਹਦੇ ਤੇ 3.5 ਤੋਂ 4 ਲੱਖ ਦੇ ਵਿੱਚ ਵਿੱਚ ਖਰਚਾ ਆਇਆ ਜੀ, ਕਿਉਂਕਿ ਆਪਾਂ ਇਹਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ ਜੀ, ਤੇ ਨਾ ਹੀ ਇਹ ਚੀਜ਼ਾਂ ਹਿਸਾਬ ਕਿਤਾਬ ਵਾਲੀਆਂ ਹੈਗੀਆਂ ਬਾਈ।
ਠੀਕ ਹੈ, ਠੀਕ ਹੈ।
ਹਾਂਜੀ, 3.5 ਤੋਂ 4 ਦੇ ਵਿੱਚ ਵਿੱਚ ਇਹਦਾ ਖਰਚਾ ਆ ਚੁੱਕਿਆ ਜੀ।
ਠੀਕ ਹੈ ਜੀ। ਲਓ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਤੇ 3.5 ਤੋਂ 4 ਲੱਖ ਰੁਪਈਆ ਲੱਗਾ, ਪਰ ਮੂੰਹੋਂ ਬੋਲਦਾ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਬਕਾਇਦਾ ਕਮੈਂਟ ਜ਼ਰੂਰ ਕਰਿਆ ਜੋ, ਸ਼ੌਂਕ ਦਾ ਪਰ ਕੋਈ ਮੁੱਲ ਨਹੀਂ ਹੁੰਦਾ। 10 ਲੱਖ ਲਾ ਦੇ ਚਾਹੇ 20 ਲੱਖ ਲਾ ਦੇ, ਸ਼ੌਂਕ ਦਾ ਕੋਈ ਮੁੱਲ ਨਹੀਂ। ਇੱਥੇ ਆ ਕੇ ਬਈ ਰੂਹ ਖੁਸ਼ ਹੋ ਗਈ ਹੈ। ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਲੋਕੇਸ਼ਨ ਵੀ ਉੱਪਰ ਚੱਲ ਰਹੀ ਆ, ਤੁਸੀਂ ਆ ਦੇਖ ਸਕਦੇ ਹੋ। ਤੇ ਬਾਕੀ ਵੀਰ ਦਾ ਨੰਬਰ ਚੱਲੀ ਜਾਂਦਾ, ਜੇ ਕਿਸੇ ਨੂੰ ਸ਼ੌਂਕ ਆ ਇਦਾਂ ਦੇ ਗੇਟ ਬਣਾਉਣਾ ਤੇ ਵੀਰ ਨਾਲ ਜ਼ਰੂਰ ਕਨੈਕਟ ਕਰਿਆ ਜੋ। ਇੱਥੇ ਆ ਕੇ ਵੀ ਆਪਣੀ ਰੂਹ ਖੁਸ਼ ਹੋ ਗਈ। ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣਾ ਵੀ ਕੀ ਕੀ ਆ। ਬਾਕੀ ਜ਼ੂਮ ਕਰਕੇ ਤੁਹਾਨੂੰ ਸਾਰੇ ਦਿਖਾ ਦਿੰਨਾ। ਤੇ ਬਾਕੀ ਇੱਕ ਵੀਰ ਹੋਰ ਕਹਿੰਦਾ ਸੀ ਹੋਰ ਕੁਛ ਇਹ ਚੀਜ਼ਾਂ ਐਡ ਕਰਨੀਆਂ ਇਹਦੇ ਚ।
ਹਾਂਜੀ ਹਾਂਜੀ ਬਾਈ ਜੀ, ਆਪਣਾ ਇੱਕ ਤਾਂ ਇੱਥੇ ਵੀਰ ਜੀ ਮੋਰ ਬਣਾਉਣੇ ਆ ਅਸੀਂ।
ਅੱਛਾ, ਆ ਇੱਧਰਲੀ ਸਾਈਡ ਤੇ ਇੱਕ ਇੱਧਰ।
ਇੱਕ ਇੱਧਰ, ਇੱਕ ਇੱਧਰ ਜੀ।
ਠੀਕ ਹੈ ਜੀ।
ਤੇ ਉੱਪਰ ਵੀਰ ਜੀ ਦੋ ਹਾਥੀ ਬਣਨੇ ਆ।
ਅੱਛਾ ਜੀ।
ਤੇ ਉਹ ਜਿਹੜੇ ਦੋ ਵਾਲੇ ਸਾਈਡਾਂ ਵਾਲੀ ਜਗ੍ਹਾ ਬਚੀ ਆ, ਉਹਨਾਂ ਦੇ ਵਿੱਚ ਜੋ ਸੰਨ ਦੇ ਵਿੱਚ ਤਿਆਰ ਹੋਇਆ ਉਹ ਸੰਨ ਲਿਖਣਾ।
ਠੀਕ ਹੈ, ਠੀਕ ਹੈ। ਹਾਲੇ ਜਾਣੀ ਕੁਝ ਕੰਮ ਅਧੂਰਾ ਜਾਣੀ।
ਹਾਂਜੀ ਅਧੂਰਾ ਜੀ, ਹਾਲੇ ਕੰਮ ਪੂਰਾ ਨਹੀਂ ਹੋਇਆ ਜੀ।
ਠੀਕ ਹੈ, ਠੀਕ ਹੈ ਜੀ।
ਇੱਥੇ ਜਿਵੇਂ ਹੁਣ ਇਸ ਤਰ੍ਹਾਂ ਦੇ ਜਿਹੜੇ ਆਪਾਂ ਮਾਰਬਲ ਵਾਲਾ ਚ ਲਾਲ ਪੱਥਰ ਨਹੀਂ ਆਉਂਦਾ ਜੀ, ਉਹ ਕੱਟ ਕੇ ਗੋਲੇ ਫਿਰ ਇਹ ਥੜੀਆਂ ਬਣਨੀਆਂ ਜੀ।
ਜੀ ਜੀ ਜੀ। ਠੀਕ ਆ।
ਫਿਰ ਇੱਥੇ ਮੰਨ ਲਓ ਵੀ ਥੜੀ ਬਣਨੀ ਅਗਲੇ ਪਾਸੇ।
ਅੱਛਾ, ਆਹ ਚੀਜ਼ ਤੇ ਵੀ।
ਹਾਂਜੀ, ਜਿੱਥੇ ਮੰਨ ਲਓ ਵੀ ਆਪਣੇ ਸ਼ੇਰ ਬਿਠਾਉਣੇ ਇਹਨਾਂ ਨੇ।
ਠੀਕ ਆ, ਵੀ ਆਹ ਇੱਥੇ ਸ਼ੇਰ ਰੱਖਣੇ।
ਹਾਂਜੀ, ਸ਼ੇਰਾਂ ਵਾਲੇ ਸ਼ੇਰ ਲਿਆ ਕੇ ਬਿਠਾਉਣੇ ਜੀ ਇੱਥੇ ਇਹਨਾਂ ਨੇ।
ਠੀਕ ਆ।
ਤੇ ਜਿਵੇਂ ਆਹ ਚੀਜ਼ ਜਗ੍ਹਾ ਛੱਡੀ ਹੋਈ ਹੈ ਜੀ ਅਸੀਂ, ਇਹਦੇ ਚ ਮਹਾਰਾਜਾ ਰਣਜੀਤ ਸਿੰਘ ਦੀ ਯਾਨੀ ਇਹਨਾਂ ਨੇ ਫੋਟੋ ਤਿਆਰ ਕਰਨੀ ਹੈ।
ਫੋਟੋ ਤਿਆਰ ਕਰਨੀ। ਠੀਕ ਹੈ, ਠੀਕ ਹੈ।
ਇਹਦੇ ਵਿੱਚ ਜੀ।
ਠੀਕ ਹੈ।
ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਤਿਆਰ ਕਰਨੀ ਹੈ ਜੀ ਇਹਨਾਂ ਨੇ। ਆਹ ਆਲੇ ਆ ਜੀ।
ਜੀ।
ਇਹ ਅਸੀਂ ਜਿਵੇਂ ਟਾਇਲ ਹੁੰਦੀ ਹੈ, ਟਾਇਲ ਦੀ ਇਹਦੀ ਕਟਿੰਗ ਕਰਕੇ, ਪਹਿਲਾਂ ਗੋਲ ਕਟਿੰਗ ਕਰੀਦੀ ਹੈ ਜੀ।
ਅੱਛਾ।
ਗੋਲ ਕਟਿੰਗ ਕਰਕੇ ਫਿਰ ਆਹ ਚੀਜ਼ਾਂ ਬਣਾਈ ਦੀਆਂ ਜੀ।
ਅੱਛਾ, ਫਿਰ ਆਹ ਵਿੱਚ ਕੱਟ ਦਿੱਤੇ।
ਹਾਂਜੀ ਹਾਂਜੀ, ਫਿਰ ਬਾਅਦ ਦੇ ਵਿੱਚ ਇਹ ਕਟਿੰਗ ਬਣਾਈ ਦੀ।
ਇਹ ਪੂਰਾ ਮਿਹਨਤ ਵਾਲਾ ਕੰਮ ਆ।
ਹਾਂਜੀ,
ਕੋਈ ਐਂ ਹਰ ਇੱਕ ਬੰਦਾ ਇਹਨੂੰ ਬਣਾ ਨਹੀਂ ਸਕਦਾ।
ਇਹਦੇ ਵਿੱਚ ਇਹ ਹੈ ਜੀ, ਜਿਵੇਂ ਹੁਣ ਸਾਡਾ ਮਾਲਕ ਆ ਜੀ, ਅਸੀਂ ਇੱਕ ਵਾਰ ਕੰਮ 2 ਘੰਟੇ ਕਰੀਏ, ਅਸੀਂ 3 ਘੰਟੇ ਕੰਮ ਕਰੀਏ ਅਸੀਂ ਇਹ ਬੱਠਲ ਦਾ ਮਸਾਲਾ ਲਾਈਏ, ਅਸੀਂ ਅੱਧੇ ਬੱਠਲ ਦਾ ਮਸਾਲਾ ਲਾਈਏ, ਇਹਨੇ ਸਾਨੂੰ ਕਹਿਣਾ ਨਹੀਂ ਕੁਛ।
ਜੀ। ਠੀਕ ਆ।
ਜਿੰਨਾ ਲੱਗੂਗਾ ਅਸੀਂ ਲਾਉਣਾ ਉਹ। ਕਈ ਵਾਰੀ ਅਸੀਂ ਦੋ ਰਦੇ ਲਾਉਣੇ ਆ, ਕਈ ਵਾਰੀ ਅਸੀਂ ਇੱਕ ਰਦਾ ਹੀ ਲੱਗਦਾ ਸਾਥੋਂ।
ਜੀ।
ਕਟਿੰਗ 'ਚ ਹੀ ਲੰਘ ਜਾਂਦਾ ਟਾਈਮ।
ਕਟਿੰਗ ਚ ਲੰਘ ਜਾਂਦਾ।
ਠੀਕ ਹੈ ਨਾ ਜੀ? ਇਸ ਤਰ੍ਹਾਂ ਕੰਮ ਹੈ, ਇਹ ਬਰੀਕੀ ਵਾਲਾ ਕੰਮ ਆ।
ਬਰੀਕੀ ਆ, ਕਿਉਂਕਿ ਇਹ ਤੇ ਸਮਾਂ ਲੱਗਦਾ, ਪਰ ਹੁੰਦਾ ਕੰਮ ਸ਼ੌਂਕ ਦੇ ਨਾਲ।
ਸਮਾਂ ਲੱਗੂਗਾ ਜੀ। ਸ਼ੌਂਕ ਵਾਲਾ ਕੰਮ ਆ ਜੀ। ਇਸ ਕੰਮ ਨੂੰ ਉਹੀ ਸਟਾਰਟ ਕਰੇ ਜਿਹੜਾ ਵੀ ਸ਼ੌਂਕ ਨਾਲ ਕਰਾ ਜਲਦਬਾਜ਼ੀ ਵਾਲਾ ਕੰਮ ਇਹ ਬਿਲਕੁਲ ਨਹੀਂ ਗਾ ਜੀ।
ਸ਼ੌਂਕ ਨਾਲ ਕਰਾ ਸਕਦਾ। ਕਿਉਂਕਿ ਟਾਈਮ ਬਹੁਤ ਲੱਗਦਾ।
ਇਹ ਵੀਰ ਨੇ ਇੰਨਾ ਕੁ ਸਾਥ ਦਿੱਤਾ ਸਾਡਾ, ਇੰਨਾ ਕੁ ਸ਼ੌਂਕ ਨਾਲ ਕੰਮ ਕਰਾਇਆ ਇਹਨੇ। ਇਹ ਕਦੇ ਸਾਡੇ ਕੋਲੇ ਖੜਦਾ ਵੀ ਨਹੀਂ ਸੀਗਾ।
ਜੀ।
ਕਟਰ ਵੀ ਸੀਗੇ ਸਾਡੇ ਕੋਲੇ, ਦੋ ਦੋ ਕਟਰ ਸੀਗੇ, ਦੋ ਹੈਂਡ ਸੀਗੇ, ਦੋ ਦੂਜੇ ਸੀ ਕਟਰ।
ਜੀ।
ਕਟਰ ਖਰਾਬ ਬਹੁਤ ਹੁੰਦੇ ਚ ਚੱਲਦੇ ਜਦੋਂ।
ਜੀ ਜੀ।
ਕਟਰ ਇਹਨੇ ਨਾਲ ਦੀ ਨਾਲ ਸਾਨੂੰ ਰਿਪੇਅਰ ਕਰਾ ਕੇ ਲਿਆਉਂਦਾ ਰਿਹਾ। ਬਾਈ ਅੱਕਿਆ ਨਹੀਂ ਜਮਾਂ ਹੀ ਬਿਲਕੁਲ ਹੀ, ਕਹਿੰਦਾ ਬਾਈ ਆਪਾਂ ਸ਼ੌਂਕ ਨਾਲ ਕੰਮ ਕਰਨਾ।
ਜੀ ਜੀ ਜੀ।
ਬਿਲਕੁਲ ਇੱਕ ਨੰਬਰ ਕੰਮ ਕਰਨਾ ਜੀ।
ਲਓ ਜੀ, ਕੰਮ ਹੁੰਦਾ ਹਰ ਇੱਕ ਸ਼ੌਂਕ ਦੇ ਨਾਲ, ਪਰ ਬਈ ਮਹਾਰਾਜਿਆਂ ਵਾਲੀ ਤੁਹਾਨੂੰ ਫੀਲਿੰਗ ਆਊਗੀ। ਤੇ ਹਾਲੇ ਤੋਂ ਕੁਝ ਕੰਮ ਅਧੂਰਾ, ਜਦੋਂ ਐਨ ਕੰਪਲੀਟ ਹੋ ਗਿਆ ਇੱਕ ਵੀਡੀਓ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ। ਬਾਕੀ ਇੱਧਰ ਵੀਰ ਦੀ ਸੋਚ ਆ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਬਣਾਉਣੀ ਆ, ਉਹ ਕਿੱਦਾਂ ਬਣਾਉਣੀ ਆ, ਉਹ ਤੁਹਾਨੂੰ ਬਾਅਦ ਚੋਂ ਸਾਰੀ ਦਿਖਾਵਾਂਗੇ। ਇੱਥੇ ਸ਼ੇਰ ਰੱਖਣੇ ਆ ਜਾਂ ਮੋਰ ਬਣਾਉਣੇ ਆ, ਜਾਣੀ ਕੁਝ ਵੀਰ ਦਾ ਇਹ ਵੀ ਹੈਗਾ ਮਨ ਵੀ ਗੁਰਮੁਖੀ ਚ ਉੱਪਰ ਕੁਝ ਲਿਖਿਆ ਜਾਵੇ। ਬਾਕੀ ਉਹ ਵੀਡੀਓ ਤੁਹਾਡੀ ਅਗਲੀ ਵਾਰੀ ਜਦੋਂ ਪੂਰਾ ਐਨ ਕੰਪਲੀਟ ਹੋ ਗਿਆ ਨਾ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਮੈਂ ਇਹੀ ਕਹਿਣਾ ਵੀ ਜਿਹਨੂੰ ਸ਼ੌਂਕ ਆ, ਜੇ ਕਿਸੇ ਨੇ ਬਣਵਾਉਣਾ ਹੋਵੇ ਐਦਾਂ ਦੀ ਚੀਜ਼ ਆ ਤੁਸੀਂ ਦੇਖ ਰਹੇ ਹੋ, ਤੇ ਵੀਰ ਨਾਲ ਕਨੈਕਟ ਜ਼ਰੂਰ ਕਰਿਆ ਜੋ। ਤੇ ਬਾਕੀ ਵੀ ਮੈਨੂੰ ਘੈਂਟ ਗੱਲਬਾਤ ਲੱਗੀ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਬਈ। ਕੱਲੀ ਕੱਲੀ ਚੀਜ਼ ਐਨ ਪਰੋਈ ਪਈ ਆ, ਜਿਵੇਂ ਕਿ ਮਸ਼ੀਨ ਦੇ ਨਾਲ ਬਣਾਈ ਹੁੰਦੀ ਆ। ਦੇਖ ਲਓ ਤੁਸੀਂ, ਹੱਥੀਂ ਮਿਹਨਤ ਕੀਤੀ ਆ। ਤੇ ਆਹ ਤੁਸੀਂ ਦੇਖ ਲਓ ਵੀ ਆਹ ਬਹੁਤ ਮੈਨੂੰ ਸੋਹਣੇ ਲੱਗੇ ਜਿਹੜੇ ਆਲ੍ਹਣੇ ਬਣਾਏ ਆ। ਤੇ ਬਾਕੀ ਆਹ ਜਿਹੜੀ ਚੀਜ਼ ਬਣਾਈ ਹੈ, ਪੁਰਾਣੇ ਜ਼ਮਾਨੇ 'ਚ ਇਦਾਂ ਦੇ ਹੁੰਦੇ ਸੀ ਸ਼ਾਹੀ ਕਿਲੇ, ਉਹ ਚੀਜ਼ ਤਿਆਰ ਹੋਈ ਆ। ਤੇ ਬਾਕੀ ਇੱਕ ਵੀਰ ਕਹਿੰਦੇ ਸੀ ਵੀ ਜਿਹੜਾ ਗੇਟ ਆ ਤਾਂ ਕੋਈ ਟੈਂਪਰੇਰੀ ਲਾਇਆ ਗੇਟ?
ਹਾਂਜੀ, ਇਹ ਇੱਕ ਵਾਰੀ ਇਹਨਾਂ ਨੇ ਟੈਂਪਰੇਰੀ ਲਾਇਆ ਜੀ।
ਜੀ।
ਉਸ ਤੋਂ ਬਾਅਦ ਜਿਵੇਂ ਆਮ ਕਿਲਿਆਂ ਦੇ ਗੇਟ ਲੱਗਦੇ ਵੱਡੇ, ਜਿਹਦੇ ਵਿੱਚ ਛੁਰੀਆਂ ਜਿਹੀਆਂ ਲੱਗੀਆਂ ਹੁੰਦੀਆਂ ਅਗਲੇ ਪਾਸੇ ਜੀ, ਉਸ ਤਰ੍ਹਾਂ ਦਾ ਗੇਟ ਲਾਉਣਾ ਜੀ ਇਹਨੂੰ।
ਲਓ ਜੀ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਅਗਲੀ ਵਾਰੀ ਤੁਹਾਨੂੰ ਮਿਲਦੇ ਆ ਜਦੋਂ ਇਹ ਗੇਟ ਸਾਰਾ ਐਨ ਕਲੀਅਰ ਹੋ ਗਿਆ। ਤੇ ਜ਼ਰੂਰ ਸੋਹਣੇ ਜਿਹੇ ਕਮੈਂਟ ਕਰਿਆ ਜੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਜਿਉਂਦੇ ਵਸਦੇ ਰਹੋ, ਧੰਨਵਾਦ।